Nukkria da Shokeen channel ਵੇਖ ਰਹੇ ਸਾਰੇ ਵੀਰਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆ, ਆਪਣੇ ਚੈਨਲ ਨੂੰ ਕਰਿਓ ਸਬਸਕ੍ਰਾਈਬ। ਆਹ ਨੇ ਜੀ ਸਾਡੇ ਘਰ ਦੀਆਂ ਰੌਣਕਾਂ, ਇੱਕ ਪੁੰਨੂ ਤੇ ਇੱਕ ਰੇਸ਼ਮਾ। ਬਹੁਤ ਦਿਲ ਲੱਗਾ ਰਹਿੰਦਾ ਇਹਨਾਂ ਦੇ ਨਾਲ। ਇਹਨਾਂ ਦੀ ਮਾਂ ਅੰਦਰ ਆ, ਤਾਂ ਕਰਕੇ ਆਵਾਜ਼ਾਂ ਮਾਰਦੀਆਂ, ਵਿੱਚ ਵੱਜਣ ਲੱਗੀਆਂ ਸੀ ਹੁਣੇ ਹੀ। ਬਹੁਤ ਸ਼ੌਕੀਨ ਹੈ ਕੰਨਾਂ ਦੀਆਂ, ਬਹੁਤ ਸੋਹਣੀਆਂ ਬੱਚੀਆਂ ਨੇ, ਵਾਹਿਗੁਰੂ ਮਿਹਰ ਕਰੇ। ਮਾਂ ਇਹਨਾਂ ਦੀ ਅੰਦਰ ਆ ਨਾ, ਇਹਨਾਂ ਨੂੰ ਬਾਹਰ ਕੱਢਿਆ ਅੱਜ ਤੇ ਬਹੁਤ ਆਵਾਜ਼ਾਂ ਮਾਰਦੀਆਂ ਕਿ ਤੂੰ ਵੀ ਬਾਹਰ ਆ। ਦਿਲ ਖੁਸ਼ ਹੋ ਜਾਂਦਾ ਇਹਨਾਂ ਦੇ ਵਿੱਚ ਖੇਡ ਕੇ ਇਹਨਾਂ ਦੇ ਨਾਲ। ਰੇਸ਼ਮਾ, ਆ ਜਾ ਬੇਟੇ। ਆ ਜੀ ਪੁੰਨੂ ਆਪਣੀ ਆ ਗਈ ਆ ਔਰ ਰੇਸ਼ਮਾ।